ਕੌਰ Chahal Chahal Collection Mansa. ਮੇਰੇ ਵੱਲੋਂ ਸਾਰੇ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਕਰਸ਼ ਕਾਟਨ ਦੇ ਸੂਟ,
ਕਿੱਧਰ ਗਿਆ ਓਏ?
ਜਿਹੜੇ ਕਿ ਏਕੇ ਮਿਲਦੇ ਆ। ਇਹਨਾਂ ਦੀ ਬਾਟਮ ਤੇ ਵੀ ਸੈਲਫ ਪ੍ਰਿੰਟ ਹੈ। ਇਹਨਾਂ ਦਾ ਰੇਟ ਰਹੂਗਾ ਜੀ ਅੱਠ ਸੌ ਅੱਸੀ ਰੁਪਏ। ਇਹ ਪ੍ਰਿੰਟ ਜਿਹੜੇ ਨੇ ਬਹੁਤ ਸੋਹਣੇ ਨੇ। ਤੇ ਮੈਂ ਤੁਹਾਨੂੰ ਸ਼ਾਪ ਦਾ ਐਡਰੈਸ ਦੱਸਣ ਲੱਗੀ ਆ,
ਨਹੀਂ, ਮੈਂ ਤਾਂ ਗੱਲ
ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਤੁਸੀਂ ਬੱਸ ਸਟੈਂਡ ਵਾਲੀ ਤੋਂ ਬਾਜ਼ਾਰ ਵਾਲੀ ਸਾਈਡ ਨਹੀਂ ਜਾਣਾ, ਬੱਸ ਅੱਡੇ ਦੇ ਨਾਲ ਬਿਲਕੁਲ ਜਿਹੜੀ ਗਲੀ ਹੈ, ਉਸ ਗਲੀ ਦੇ ਵਿੱਚ ਅੰਦਰ ਨੂੰ ਆ ਜਾਣਾ। ਗਲੀ 'ਚ ਸਿਰਫ ਬੱਸ ਅੱਡੇ ਤੋਂ ਇੱਕ ਮਿੰਟ ਦਾ ਹੀ ਰਸਤਾ ਹੈ। ਇਹਨਾਂ ਦਾ ਰੇਟ ਰਹੂਗਾ ਜੀ ਅੱਠ ਸੌ ਅੱਸੀ ਰੁਪਏ। ਇਹਦੇ 'ਚ ਤਿੰਨ ਤਿੰਨ ਕਲਰ ਨੇਗੇ।
ਇਸ ਵਾਲਾ ਨਹੀਂ ਉਹ
ਲਾਈਨਿੰਗ ਨਹੀਂ ਲੱਗਦੀ। ਇਹਦੀ ਬਾਟਮ ਤੇ ਵੀ ਪ੍ਰਿੰਟ ਹੈ ਤੇ ਇਹਦੀ ਸ਼ਰਟ ਰਹੀ, ਇਹ ਪਿੰਕ ਜਿਹਾ ਕਲਰ ਆ ਗਿਆ। ਇਹਨਾਂ ਦਾ ਰੇਟ ਰਹੂਗਾ ਜੀ ਅੱਠ ਸੌ ਅੱਸੀ ਰੁਪਏ। ਇਹ ਆ ਗਿਆ ਆਪਣਾ ਬਲੈਕ ਕਲਰ ਦੇ ਵਿੱਚ, ਇਹ ਇਹਦੀ ਸ਼ਰਟ ਰਹੂਗੀ। ਸ਼ਿਪਿੰਗ ਜਿਹੜੀ ਆ ਇਹ ਤੇ ਐਕਸਟਰਾ ਲੱਗਣੀ ਹੈ। ਕਪੜਾ ਇਹ ਬਹੁਤ ਸੌਫਟ ਹੈਗਾ। ਇੱਕ ਇਹਦੇ ਵਿੱਚ ਬਲੈਕ ਵਾਲੇ ਚ ਇਹ ਆ ਗਿਆ ਪ੍ਰਿੰਟ ਕਲਰ, ਇਹ ਹੈਗਾ ਜੀ ਮਸਟਰਡ ਕਲਰ। ਇਹ ਰਹੀ ਇਹਦੀ ਬਾਟਮ। ਇਹਦੇ ਰੰਗ ਡਿਜ਼ਾਈਨ ਨੇ ਜਿਹੜੇ ਸਾਰੇ ਸੋਹਣੇ ਨੇ। ਇਹ ਵੀ ਸ਼ਰਟ ਰਹੀ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਹੁਣ ਇੱਕ ਮੈਂ ਤੁਹਾਡੇ ਲਈ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ, ਪਿਛਲੇ ਸੰਡੇ ਵੀ ਆਪਾਂ ਲਾਈਵ ਹੋ ਕੇ ਲਾਈਵ ਹੋਏ ਸੀਗੇ YouTube channel ਤੇ। ਤੇ ਹਰ ਸੰਡੇ ਨੂੰ ਕੋਸ਼ਿਸ਼ ਕਰਾਂਗੇ ਵੀ ਹਰ ਸੰਡੇ ਲਾਈਵ ਹੋ ਕੇ ਨਾ ਤੁਹਾਨੂੰ ਸ਼ਾਪਿੰਗ ਕਰਵਾਇਆ ਕਰਾਂਗੇ। ਇਹਨਾਂ ਦਾ ਰੇਟ ਰਹੂਗਾ ਅੱਠ ਸੌ ਅੱਸੀ ਰੁਪਏ। ਤੇ ਇੱਕ ਡਿਜ਼ਾਈਨ ਇਹਦੇ ਵਿੱਚ ਇਹ ਆ ਗਿਆ।
Bye, good night.
ਜਿਹੜੇ ਵੀ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਦੋਂ ਵੀ ਆਪਾਂ ਲਾਈਵ ਹੋਵਾਂਗੇ ਤਾਂ ਤੁਸੀਂ ਸਾਡੇ ਨਾਲ ਜੁੜ ਸਕੋ। ਇਹਨਾਂ ਦਾ ਰੇਟ ਰਹੂਗਾ ਅੱਠ ਸੌ ਅੱਸੀ ਰੁਪਏ। ਇਹਨਾਂ ਦੀਆਂ ਬਾਟਮ ਤੇ ਵੀ ਪ੍ਰਿੰਟ ਹੈਗਾ।
ਇਹ ਹੈਗਾ ਜੀ ਗ੍ਰੀਨ ਕਲਰ। ਕੱਪੜਾ ਇਹ ਬਹੁਤ ਸੌਫਟ ਹੈ, ਲਾਈਨਿੰਗ ਦੀ ਤੇ ਲੋੜ ਨਹੀਂ ਹੈ। ਇਹਨਾਂ ਦਾ ਰੇਟ ਰਹੂਗਾ ਅੱਠ ਸੌ ਅੱਸੀ ਰੁਪਏ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।